ਰਾਜ ਕਰੇਗਾ। ਬਾਬਾ ਆਜੋ, ਇੰਨੀ ਲੰਬੀ ਲੱਕੜੀ ਦੇਖੀ। ਪੰਥ ਕੀ ਰਾਜ ਕਰੇਗਾ। bony ajnala ਮੁਰਦਾਬਾਦ, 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 bony ajnala.
ਦੀਆਂ ਕੰਜਰ ਦੇ ਇਹ ਸਾਰਿਆਂ ਨੂੰ ਛਿੱਤਰ ਜੋ।
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਵੱਲੋਂ ਬਲਬੀਰ ਸਿੰਘ ਮੁੱਛਲ। ਅੱਜ ਇਹ ਗੁਰੂ ਦੇ ਸਿੱਖਾਂ ਨੇ ਜਦੋਂ ਇਹਨਾਂ ਨੇ ਵੀਡੀਓ ਵੇਖੀ, ਇਹਨਾਂ ਦੇ ਹਿਰਦਿਆਂ ਨੂੰ, ਸਿੱਖ ਕੌਮ ਦੇ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ। ਇੱਕ ਜਿਹੜਾ ਅਜਨਾਲੇ ਤੋਂ ਅਮਰਪਾਲ ਬੋਨੀ, ਜਿਹਨੇ ਗਿਰਜਾ ਘਰ ਜਾ ਕੇ ਈਸਾਈਆਂ ਨੂੰ ਖੁਸ਼ ਕਰਨ ਵਾਸਤੇ ਕਿਹਾ ਕਿ ਇਹ ਜਿਹੜਾ ਸਿੱਖ ਧਰਮ ਹੈ ਇੱਕ ਛੋਟਾ ਜਿਹਾ ਬੱਚਾ ਹੈ ਤੇ ਜਿਹੜਾ ਈਸਾਈ ਧਰਮ ਹੈ ਇਹ ਬਹੁਤ ਵੱਡਾ ਧਰਮ ਹੈ। ਇਹਨੂੰ ਉਹ ਪੰਕਤੀ ਭੁੱਲ ਗਈ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਪਰ ਅਸੀਂ ਅੱਜ ਚੋਣ ਕਮਿਸ਼ਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਆਏ ਦਿਨ ਕੋਈ ਨਾ ਕੋਈ ਜਿਹੜਾ ਸਿਆਸੀ ਲੋਕ ਹੈ ਵੋਟਾਂ ਦੀ ਖਾਤਰ ਕਈਆਂ ਨੂੰ ਖੁਸ਼ ਕਰਨ ਵਾਸਤੇ, ਕਦੀ ਤਾਂ ਰਾਜਾ ਵੜਿੰਗ ਦੀ ਘਰਵਾਲੀ ਨੇ ਬੋਲ ਦਿੱਤਾ ਕਿ ਜਿਹੜਾ ਇਹ ਪੰਜਾ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਲਾਈ ਜਾਂਦੀ ਆ, ਉਹਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵੀ ਸੱਦਣਾ ਚਾਹੀਦਾ ਤੇ ਉਹਦੇ ਤੇ ਵੀ ਐਫ I R ਦਰਜ ਹੋਣੀ ਚਾਹੀਦੀ ਹੈ। ਅਸੀਂ ਚੋਣ ਕਮਿਸ਼ਨ ਦੇ ਕੋਲੋਂ ਮੰਗ ਕਰਦੇ ਹਾਂ। ਦੂਜਾ, ਅਜਨਾਲੇ ਏਰੀਏ ਦੇ ਵਿੱਚ ਅਮਰਪਾਲ ਬੋਨੀ ਜਿਹੜਾ ਹੈ, ਇਹਨੇ ਬੋਲਿਆ ਸਿੱਖ ਧਰਮ ਬਾਰੇ, ਇਹਦੇ ਉੱਤੇ ਐਫ I R ਦਰਜ ਹੋ ਕੇ ਤੇ ਇਹਨੂੰ ਸਲਾਖਾਂ ਦੇ ਅੰਦਰ ਸੁੱਟਣਾ ਚਾਹੀਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਬਣਦੀ ਸਜ਼ਾਵਾਂ ਇਹਨੂੰ ਦੇਣੀਆਂ ਚਾਹੀਦੀਆਂ ਕਿ ਅਗਾਂਹ ਕੋਈ ਐਸਾ ਗਲਤੀ ਨਾ ਕਰੇ, ਕਿਉਂਕਿ ਉੱਥੇ ਕੋਈ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਜਿਹਦੇ ਕਰਕੇ ਲੋਕ ਆਏ ਦਿਨ ਗਲਤੀਆਂ ਕਰ ਰਹੇ ਨੇ। ਜੇਕਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਧਾਰਮਿਕ ਸਜ਼ਾਵਾਂ ਦਿੱਤੀਆਂ ਜਾਂਦੀਆਂ ਤੇ ਫਿਰ ਮੇਰੇ ਹਿਸਾਬ ਨਾਲ ਆਏ ਦਿਨ ਕੋਈ ਗਲਤੀ ਨਹੀਂ ਸੀ ਕਰਨੀ, ਨਾ ਕੋਈ ਬੇਅਦਬੀ ਹੋਣੀ ਸੀ। ਇਹ ਆਏ ਦਿਨ ਕੋਈ ਨਾ ਕੋਈ ਸਿੱਖ ਧਰਮ ਬਾਰੇ ਬੋਲਦੇ ਆ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੈ। ਅਸੀਂ ਮੰਗ ਇਹੋ ਕਰਦੇ ਹਾਂ ਕਿ ਇਹਦੇ ਉੱਤੇ ਐਫ I R ਦਰਜ ਹੋਣੀ ਚਾਹੀਦੀ ਹੈ।
ਲੱਗਦਾ
ਲੱਗਦਾ ਪਹਿਲਾਂ ਗਲਤੀ ਕਰਕੇ ਉਸ ਤੋਂ ਬਾਅਦ ਨਾਲ ਹੀ ਵੀਡੀਓ ਪਾ ਕੇ ਮਾਫੀ ਮੰਗ ਲੈਣੀ ਕੋਈ ਜਾਇਜ਼ ਹੈ?
ਇਹ ਜਸਾਂ ਜਿਹੜੀ ਮਾਫੀ ਮੰਗਦੇ ਆ, ਮਾਫੀ ਤਾਂ ਮੰਗੀ, ਗਲਤੀ ਬੜੀ ਵੱਡੀ ਕੀਤੀ ਆ, ਉਹਨੂੰ ਪਤਾ ਕਿ ਸਿੱਖ ਕੌਮ ਨੇ ਮੈਨੂੰ ਬਰਦਾਸ਼ਤ ਨਹੀਂ ਕਰਨਾ ਤੇ ਅਸੀਂ ਇਹ ਚੀਜ਼ ਇਹ ਗਲਤੀ ਕਰਕੇ ਜਿਹੜੀ ਮਾਫੀਆਂ ਮੰਗਦਾ ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਨਹੀਂ। ਅਸੀਂ ਕਦੀ ਵੀ ਬਿਲਕੁਲ ਅੱਜ ਡੀ ਸੀ ਨੂੰ ਵੀ ਲਿਖਤੀ ਰਿਟਰਨ ਦੇਣ ਲੱਗੇ ਆ ਤੇ ਐਸ ਐਸ ਪੀ ਦਿਹਾਤੀ ਤੇ ਪੰਜਾਬ ਸਰਕਾਰ ਕੋਲੋਂ ਤੇ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਐਫ I R ਦਰਜ ਕੀਤੀ ਜਾਵੇ। ਬਸ।
ਤੁਹਾਨੂੰ ਲੱਗਦਾ ਪੁਤਲੇ ਫੂਕਣ ਨਾਲ ਲੋਕ ਹਟ ਜਾਣਗੇ ਇਹ ਗੱਲਾਂ ਕਰਨ?
ਵੇਖੋ ਜੀ, ਜਦੋਂ ਪੁਤਲਾ ਨਹੀਂ, ਯਾਨੀ ਕਿ ਇਹ ਵੀ ਨਾਲ ਹੀ ਫੂਕੇ ਚੱਲੇ ਆ। ਆਹ ਜਿਹੜੇ ਗੁਰੂ ਦੇ ਸਿੱਖ ਬੈਠੇ, ਇਹਨਾਂ ਦੇ ਬੱਤੀਆਂ ਦੰਦਾਂ ਨੂੰ ਜਿਹੜੇ ਬੋਲ ਨਿਕਲੇ ਆ, ਇਹਨਾਂ ਨੇ ਲੈ ਕੇ ਬਹਿ ਜਾਣਾ ਨੂੰ, ਕਿਉਂਕਿ ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੇ ਵਾਰੋ ਵਾਰ। ਇਹਨਾਂ ਨੂੰ ਨਾ ਅੱਗੇ ਸੁੱਖ ਮਿਲਣਾ ਤੇ ਨਾ ਪਿਛਲੇ ਪਰਿਵਾਰ ਨੂੰ ਮਿਲਣਾ ਸੁੱਖ। ਜਿਹੜੇ ਗੁਰੂ ਸਾਹਿਬ ਜੀ ਦੇ ਇਤਿਹਾਸ ਬਾਰੇ ਗਲਤ ਬੋਲਦੇ ਆ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਦੁਸ਼ਟਾਂ ਤੇ ਮੋਹ, ਦੂਜਿਆਂ ਨਾਲ ਮੋਹ ਪਿਆਰ ਕਰਦੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰ ਆ। ਅਸੀਂ ਕਦੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ ਜੀ।
ਕਿਹੜੀ ਜਗ੍ਹਾ ਤੇ ਪੁਤਲਾ ਫੂਕਣ ਲੱਗਿਆ?
ਅੱਜ ਗੋਲਡਨ ਗੇਟ ਤੇ ਜਿਹੜਾ ਇੱਥੇ ਮੇਨ ਚੌਂਕ ਬਣਦਾ ਵਾ, ਇੱਥੇ ਹੁਣ ਪੁਤਲਾ ਲੱਗੇ ਫੂਕਣੇ ਦਾ ਜੀ।
ਜੇ ਤਾਂ ਤੁਹਾਡੀਆਂ ਗੱਲਾਂ ਤੇ ਸਰਕਾਰਾਂ ਨਹੀਂ ਗੌਰ ਕਰਨਗੀਆਂ ਤੇ ਗਾਂਹ ਫਿਰ ਵੱਡਾ।
ਫਿਰ ਅਸੀਂ ਅਜਨਾਲੇ ਨੂੰ ਚਾਲੇ ਪਾਲਾਂਗੇ ਇਹਦੀ ਜਾ ਕੇ ਕੋਠੀ ਜਿੱਥੇ ਚੋਣ ਪ੍ਰਚਾਰ ਕਰਦੇ ਆ, ਜਿੰਨਾ ਗੁਰੂ ਨੇ ਬਲ ਦਿੱਤਾ ਵਰਤਾਂਗੇ ਫਿਰ ਕਿ ਜਿੰਨਾ ਕੋ ਸਿੰਘਾਂ ਨਾਲ ਸਾਰੇ ਜਥੇਬੰਦੀਆਂ ਨਾਲ ਗੁਰਮਤਾ ਕਰਕੇ। ਮੇਰੀ ਬੇਨਤੀ ਹੈ ਮੀਡੀਆ ਰਾਹੀਂ ਕਿ ਹੱਥ ਜੋੜ ਕੇ ਕਿ ਇਹ ਬਰਦਾਸ਼ਤ ਕਰਨ ਤੋਂ ਬਾਹਰ ਆਏ ਦਿਨ ਕੋਈ ਨਾ ਕੋਈ ਸਿਆਸੀ ਲੋਕ ਬਿਆਨ ਦੇ।